ਵੱਡੇ ਬਾਈ, ਬਈ ਆਪਾਂ ਆ ਬੇਲ ਜੀ ਚੱਕੀ ਨਹੀਂ ਤੇ ਇਹ ਬੇਲ ਜੀ ਅੜੀ ਨਹੀਂ ਮਸ਼ੀਨ ਦੇ ਵਿੱਚ?
ਨਹੀਂ, ਇਹਦੇ ਚ ਨਹੀਂ ਅੜੀ ਯਾਰ ਜਮਾਂ।
ਮਸ਼ੀਨ ਦੇ ਵਿੱਚ ਅੜੀ ਨਹੀਂ ਵੀ ਤੇਰੇ ਹਿਸਾਬ ਨਾਲ ਵੀ ਕੀ ਕਾਰਨ ਆ ਵੀ ਇਹ ਮਸ਼ੀਨ ਦੇ ਵਿੱਚ ਕਾਹਤੋਂ ਨਹੀਂ ਅੜਦੀ?
ਨਾ। ਇਹ ਬੇਲ ਜ਼ਿਆਦਾਤਰ ਤਾਂ ਅੜਦੀ ਹੁੰਦੀ ਹੈ ਸਾਈਡ ਵਾਲੀ ਤਵੀ 'ਚ।
ਵੀ ਸਾਈਡ ਵਾਲੀ ਤਵੀ ਕੱਟ ਵਾਲੀ ਕਰਕੇ ਨਹੀਂ ਅੜੀ?
ਤਵੀ ਕੱਟ ਵਾਲੀ ਕਰਕੇ ਤਵੀ ਘੁੰਮਦੀ ਰਹਿੰਦੀ ਹੈ, ਜਿਹੜੀ ਬੇਲ ਆ ਗਈ ਮੂਹਰੇ ਉਹਨੂੰ ਐ ਨੱਪ ਕੇ ਲੰਘ ਜਾਂਦੀ ਹੈ।
ਹਾਂ,
ਆਹ ਤੇ ਜਿਵੇਂ ਆਹ ਬੇਲ ਇੱਥੇ ਮੂਹਰੇ ਆਈ ਵੀ ਇਹਦੇ, ਇਹਨੂੰ ਇਹਨੇ ਐ ਥੱਲੇ ਹੀ, ਜਿਹੜੀ ਦੂਜੀ ਤਵੀ ਆ ਉਹਦੇ ਫਿਰ ਐ ਉਹ ਐ ਘੁੰਮਣੋਂ ਹਟ ਜਾਂਦੀ ਨਾ ਮਿੱਟੀ 'ਚ, ਮੂਹਰੇ ਇਕੱਠਾ ਕਰਨ ਲੱਗ ਜਾਂਦੀ।
ਠੀਕ ਆ। ਹਾਂ, ਹੂੰ, ਹਾਂ, ਉਹ ਮੂਹਰੇ ਇਕੱਠਾ ਕਰਨ ਲੱਗ ਜਾਂਦੀ।
ਇੱਕ ਜਿਹੜੀ ਆਹ ਢੋਲਕੀਆਂ ਜਿਹੀਆਂ ਐ, ਇਹ ਜਿਹੜੀ ਵੱਟ ਤੇ ਬੇਲ ਪਈ ਆ, ਇੱਥੇ ਤਾਂ ਮਸ਼ੀਨ ਦੇ ਐ ਐ ਤੁਰ ਪੈਂਦੀ ਇਹ ਐ ਤੁਰ ਪੈਂਦੀ ਆ।
ਹਾਂ, ਹਾਂ, ਹਾਂ ਹਾਂ,
ਇਹ ਜਿਹੜੀ ਢੋਲਕੀ ਆ ਇਹਨੇ ਐ ਨੱਪ ਕੇ ਐ ਐ ਮਗਰ ਲੰਘਾਈ ਜਾਂਦੀ ਵੀ ਐ ਇੱਥੇ ਜੋ ਢੋਲਕੀ ਜੀ ਆ ਗਈ ਐ ਨਾਲ ਹੀ ਤੁਰੀ ਜਾਂਦੀ ਹੈ ਬੇਲ, ਐ ਇਕੱਠੀ ਨਹੀਂ, ਐ ਤੁਰਦੀ ਨੀ।
ਹੂੰ ਹੂੰ।
ਇਹਦਾ ਵਾਈਬ੍ਰੇਟਰ ਕੰਮ ਦੇਖ ਕਿੰਨਾ ਵਧੀਆ ਕਰਦਾ ਚੋ ਮਗਰ ਦੇਖੀ ਆਲੂ ਤਾਂ ਹਾਂ ਪਏ ਆ ਸਾਰੇ।
ਇੱਕ ਇੱਕ ਬਈ ਇੱਕ ਇੱਕ ਬਈ ਦੋ- ਦੋ ਤਿੰਨ ਗੱਲਾਂ ਦੇਖ। ਇੱਕ ਤਾਂ ਮਿੱਟੀ ਨਹੀਂ ਤਾਂ ਹਾਂ ਆਲੂ ਮਤਲਬ ਚੁਗਣ ਚ ਬਈ ਆਹ ਦੇਖ ਗੇੜਾ ਤਾਂ ਨਹੀਂ ਦੇਣਾ ਪਊਗਾ ਜਮਾਂ ਹੀ, ਵੀ ਇੱਕ ਵੀ ਆਲੂ ਨਹੀਂ ਰਹੂਗਾ ਹਨਾ ਕੋਈ ਵੀ।
ਨਾ ਨਾ ਨਾ, ਲੋੜ ਹੀ ਨਹੀਂ।
ਵਾਈਬ੍ਰੇਟਰ ਦੀ ਬਾਹਲੀ ਸੈਟਿੰਗ ਆ ਚੂ, ਆ ਦੇਖੀ
ਗੇੜਾ ਤਾਂ ਆਪਾਂ ਹੋਰੋਂ ਵੀ ਨਹੀਂ ਦੇਣਾ, ਵੀ ਚੱਲ ਬੀ ਵਾਲੇ ਕਰਕੇ ਆਪਾਂ ਨੂੰ ਆਏ ਆ ਕੋਈ ਦਾ ਵਾਲਾ ਆਲੂ ਵਿੱਚ ਪਵੇ ਬਣਾ ਗੱਟੇ ਦੇ, ਤੇ ਗੇੜਾ ਦੇਣ ਦੀ ਲੋੜ ਵੀ ਹੈ ਨੀ।
ਹਾਂ ਹਾਂ, ਤੇ
ਬਰੀਕ ਦੇਖ ਚੂ, ਵਾਈਬ੍ਰੇਟਰ ਬਾਹਲਾ ਤਕੜਾ ਗਾ।
ਹੂੰ
ਇਹ ਤਾਂ ਇਹ ਤਾਂ ਬਸ ਉਹ ਥੱਲੇ ਰਹੂਗਾ ਆਲੂ ਜਿਹੜਾ ਜਾਲ ਦੇ ਵਿੱਚ ਦੀ ਲੰਘਾ ਵਾਲਾ ਬਰੀਕ ਆ,
ਹਾਂ ਹੂੰ
ਤੇ ਊਂ ਵੇਖ ਲਾ ਆਲੂ ਐ ਉੱਤੇ ਹੀ ਪਏ ਆ।
ਉੱਤੇ ਹੀ ਪਿਆ। ਤੇ ਚੁਗਣ ਵਾਲਿਆਂ ਦੀ ਵੀ ਕੱਲ ਬਾਰਾਂ ਵਜੇ ਲੱਗਿਆ, ਚੁਗਣ ਵਾਲਿਆਂ ਦੀ ਵੀ ਫੁੱਲ ਦਿਹਾੜੀ ਪਈ, ਚੁਗਣ ਵਾਲਿਆਂ ਦੀ ਵੀ ਫੁੱਲ।
ਫੁੱਲ ਦਿਹਾੜੀ ਪਈ ਆ ਫੁੱਲ, ਵੀਹ ਗੱਟਿਆਂ ਤੋਂ ਪਲੱਸ ਗਏ ਆ ਸਾਰੇ,
ਹਾਂ, ਬਾਰਾਂ ਵਜੇ ਲੇਬਰ ਲੱਗੀ, ਚੁਗਣ ਵਾਲਿਆਂ ਦੀ ਫੁੱਲ ਦਿਹਾੜੀ ਪਈ, ਜਿਹੜੀ ਸਭ
ਤੇ ਗਿੱਲਾ ਬਾਣ
ਫੁੱਲ ਫੁੱਲ ਦਿਹਾੜੀ।
ਤੋਂ ਵੱਡੀ ਗੱਲ ਮਸ਼ੀਨ ਜਰੀਏ ਹਨਾ।
ਹੂੰ ਮਸ਼ੀਨ ਉਹ ਆ ਨਾ ਇੱਕ, ਉਹ ਮਸ਼ੀਨਾਂ ਛੋਟੀਆਂ ਇੱਥੋਂ ਤੱਕ ਆ, ਇਹ ਫੇਰ ਵੀ ਇੰਨੀ ਜ਼ਿਆਦਾ ਮਸ਼ੀਨ ਛਾਣਦੀ ਆ।
ਹੂੰ ਹਾਂ
ਮਸ਼ੀਨਾਂ ਤਾਂ ਹੁਣ ਸਾਰਿਆਂ ਦੀ ਬਸੰਤ ਵਾਲਿਆਂ ਦੀ ਵੀ ਵੱਡੀ ਆ ਗਈ, ਮਸ਼ੀਨਾਂ ਤਾਂ ਤਕਰੀਬਨ ਸਾਰਿਆਂ ਦੀਆਂ ਵੱਡੀਆਂ ਆ ਗਈਆਂ, ਤੇ ਪਰ ਇਹ ਜਿਹੜੀ ਰਾਮਾ ਜੰਡੂ ਵਾਲਿਆਂ ਦੀ ਹੈ ਨਾ, ਇਹ ਫੇਰ ਵੀ
ਹਾਂ ਹੂੰ
ਆ ਆ ਵੀ ਕੱਟ ਵਾਲੇ ਆ ਚਾਚੂ, ਆ ਰੂਲੇ ਦੋਨੇ ਪਾਸੋਂ ਕੱਟ ਵਾਲਾ।
ਹੈਂ ਹੂੰ
ਇਹ ਕੱਟ ਵਾਲਾ ਆਉਣਾ ਪ੍ਰੀਤ, ਅੱਗੇ ਜਦੋਂ ਕੱਲਾ ਸੀਗਾ ਗੋਲ ਜਿਹਾ ਉਹ ਘੁੰਮਣੋਂ ਹਟ ਜਾਂਦਾ ਸੀ, ਉਹ ਮਿੱਟੀ ਐ ਮੂਹਰੇ ਲਾ ਕੇ ਤੁਰ ਪੈਂਦਾ ਸੀ।
ਉਹ ਗੋਲ ਜਿਹਾ ਕੁੱਕਣੋਂ ਹਟ ਜਾਣਾ ਸੀ, ਇਹ ਸਾਈਡ ਘੁੰਮਣੋਂ ਨਹੀਂ ਹਟਣ ਦਿੰਦੀ।
ਹੁਣ ਜਿਹੜਾ ਆਹ ਚਖਰੀ ਆ, ਹਾਂ ਇਹ ਤਾਂ ਇਦੋਂ ਵੀ ਕਿਤੇ ਭੋਰਾ ਵੱਡੀ ਲੱਗ ਜੇ, ਇਦੋਂ ਵੀ ਭੋਰਾ ਵੱਡੀ ਲੱਗ ਜੇ, ਇਹਦਾ ਕੋਈ ਹਰਜ ਨਹੀਂ।
ਹੂੰ
ਇਹ ਤਾਂ ਨਹੀਂ ਲਾਈ, ਇਹ ਫਿਰ ਪੁਲੀ ਨਾ ਲੱਗਦੀ ਹੋਊਗੀ ਇੱਥੇ।
ਇਹਨੂੰ ਐਡਜਸਟਮੈਂਟ ਇਹਨੂੰ ਐਡਜਸਟਮੈਂਟ ਕਰਨਾ ਵੀ ਇਹਦੇ ਨਾਲ ਬਹੁਤ ਸੌਖਾ ਯਾਰ, ਇਹਦੇ ਨਾਲ ਹੀ ਹੋ ਜਾਂਦਾ ਹੈ।
ਹਾਂ, ਆ ਆ ਆ ਇਹਦੇ ਨਾਲ ਹੀ ਹੋ ਜਾਂਦੀ ਹੈ।
ਹੂੰ
ਨਹੀਂ ਨਹੀਂ, ਉਹ ਚੀਜ਼ ਵਧੀਆ।
ਕੁੱਲ ਮਿਲਾ ਕੇ ਸੰਦ ਸੰਦ ਹੀ ਆ ਬਾਈ। ਹੈਂ,
ਹਾਂ
ਆਪਾਂ ਨੂੰ ਕਿਤੇ ਸੌਦਾ ਨਾ ਮਾਰਨਾ ਪਵੇ ਇਹਦਾ।
ਆ ਰਿਹਾ ਇਹਨਾਂ ਦਾ ਨੰਬਰ
ਹੂੰ
ਰਾਮਾ ਜੰਡੂ ਨਹੀਂ ਵਧੀਆ ਬਣਾਉਂਦੇ ਹਾਂ।
ਕਸਟਮਰ ਕੇਅਰ ਵਾਲਿਆਂ ਦਾ।
ਆ ਪਿਆ ਨੰਬਰ, ਕਸਟਮਰ ਕੇਅਰ ਨੰਬਰ ਚ।
ਇਹਨੂੰ ਹੋਇਆ ਵੀ ਪਾਊਡਰ ਕੋਟ ਆ, ਇਹਨੇ ਖਰਾਬ ਵੀ ਨਹੀਂ ਹੋਣਾ ਚੂ।
ਹਾਂ
ਇਹ ਹੁਣ ਦੇਖ ਲੈ, ਮਸ਼ੀਨ ਚੌਵੀ ਮਾਡਲ ਆ। ਜੇ ਦੇਖਿਆ ਜਾਵੇ ਵੀ
ਹੂੰ ਹੂੰ
ਹੂੰ
ਮਸ਼ੀਨ ਚੌਵੀ ਮਾਡਲ ਆ ਤੇ ਰੰਗ ਇਹਦਾ ਉਵੇਂ ਹੀ ਪਿਆ, ਜਿੱਥੇ ਜਿੱਥੇ ਪ- ਪਟਾ ਚੱਲਦਾ ਉੱਥੇ ਹੀ ਰੰਗ ਲਿਆ, ਊਂ ਰੰਗ ਕਿਤੋਂ ਵੀ ਨਹੀਂ ਲਿਆ ਮਸ਼ੀਨ ਦੇ।
ਉਹ ਯਾਰ ਇਹਨਾਂ ਨੂੰ ਕੁਛ ਨਹੀਂ ਹੁੰਦਾ ਹੁੰਦਾ ਇਹਦਾ ਤਾਂ ਜਿਹੜਾ ਜਾਲ ਆ,
ਪਈ ਬਹੁਤ ਸੋਹਣੀ ਲੱਗਦੀ ਆ।
ਹੂੰ
ਜੇ ਬੰਦਾ ਦਿਮਾਗ ਵਾਲਾ ਏ ਉਹ ਤਾਂ ਜਾਲ ਵੀ ਨਹੀਂ ਟੁੱਟਣ ਦਿੰਦਾ।
ਹੂੰ ਹੂੰ
ਜਾਲ ਤੋੜਨਾ ਤੇਰੇ ਆਹ ਪੈਪ ਨੇ। ਜਦੋਂ ਆਹ ਪੈਪ ਤੁਸੀਂ ਇੱਥੇ ਕਰ ਲਿਆ ਡਲੇ ਭੰਨਣ ਵਾਸਤੇ, ਹੁਣ ਆਪਾਂ ਇਹ ਇਹਨੂੰ ਕਰਿਆ ਹੀ ਨਹੀਂ,
ਹੂੰ ਹਾਂ,
ਉਹ ਡਲੇ ਨਹੀਂ। ਜਿਹੜਾ ਆਹ ਬੇਲ ਬੂਲ ਸੰਨ ਚ ਆਉਂਦੀ ਹੈ, ਵੱਡਾ ਡਲਾ ਆ ਗਿਆ ਫਸ ਜਾਂਦਾ, ਅਗਲਾ ਮਗਰ ਝਾਕਦਾ ਨਹੀਂ।
ਹੂੰ
ਇੱਥੋਂ ਇਹਦੇ ਨਾਲ ਜਾਲ ਟੁੱਟਦਾ, ਜਿ- ਜਿੰਨੇ ਵੀ ਜਾਲ ਟੁੱਟੇ ਆ ਮਸ਼ੀਨਾਂ ਦੇ ਇਹਦੇ ਨਾਲ ਟੁੱਟੇ ਆ।
ਹੂੰ
ਇਹਨੇ ਮਸ਼ੀਨ ਰੋਕਣੀ ਆ, ਟਰੈਕਟਰ ਰੋਕਦਾ ਨਹੀਂ ਉਹਦੇ ਨਾਲ।
ਅੱਛਾ, ਪਰ ਇਹ ਇਹ- ਇਹਨੂੰ ਡੰਡਾ ਥੱਲੇ ਕਰਨ ਦੀ ਲੋੜ ਹੀ ਨਹੀਂ, ਜਦੋਂ ਇਧਰੋਂ ਛਾਣ ਦਾ ਹੀ ਵਾਧੂ ਆ,
ਇਹ ਤਾਂ ਲੋੜ ਹੀ ਨਹੀਂ।
ਆਪਣੇ ਵਾਲਾ ਐਕਸਪੈਰੀਮੈਂਟ ਕਰਨ ਲੱਗ ਗਏ ਸੀਗੇ।
ਹਨਾ?
ਇਹ ਡੰਡੇ ਤਾਂ ਉਹਨਾਂ ਮਸ਼ੀਨਾਂ ਦੇ ਪਹਿਲਾਂ ਦਿੱਤੇ ਸੀਗੇ, ਪਰ ਇਹ ਡੰਡਾ ਡਲੇ ਘੱਟ ਭੰਦਾ, ਆਲੂ ਦਾਗੀ ਬਹੁਤ ਕਰਦਾ।
ਹੂੰ
ਆਲੂ ਤਾਂ ਇੱਥੋਂ ਤੱਕ ਬੁੜਕਦਾ ਮਸ਼ੀਨ 'ਚ ਨਾ, ਇੱਥੋਂ ਤੱਕ ਇੱਧਰ ਵੀ ਬੁੜਕ ਕੇ ਜਾਂਦਾ ਆਲੂ, ਇੰਨਾ ਬੁੜਕਦਾ ਏ।
ਹੂੰ ਹਾਂ
ਇੱਥੇ ਇਹਦੇ ਨਾਲ ਹਜੇ ਵੀ ਜੇ ਇੱਥੇ ਆ ਤੇ ਇਹਦੇ ਨਾਲ ਕਿੰਨੇ ਵਾਰੀ ਵੱਜਣਾ ਆਲੂ ਨੇ, ਇੱਕ ਇੱਕ ਆਲੂ ਦੋ ਦੋ ਵਾਰੀ ਵੱਜ ਗਿਆ।
ਹੂੰ ਇੱਕ ਅੱਗੇ ਦੇਖ ਨਾ, ਅੱਗੇ ਆਪਾਂ ਬੱਟਾਂ ਜੀਆਂ ਗਿਣੀ ਜਾਣੀਆਂ, ਫੇਰ ਬਈ ਦੋ ਦੋ ਛੱਡ ਕੇ, ਤੇ ਹੁਣ ਦੇਖ ਲਾ ਪੁੱਤ ਦਾ ਨਾਲ ਹੀ ਲਈ ਤੁਰਿਆ।
ਹੂੰ ਦੋ ਦੋ ਛੱਡ ਕੇ ਨਾਲ ਦਾ ਯਾਰ ਇੱਕ ਨਾਲ ਦਾ ਇਹ ਵੀ ਸੌਖਾ ਨਾ, ਲੇਬਰ ਨੂੰ ਵੀ ਸੌਖਾ।
ਵਿਚਾਲੇ ਛੱਡ ਦੇਣਾ ਆਲੂ,
ਲੇਬਰ ਵੀ ਕਿਤੇ ਇੱਥੋਂ ਆਈ ਤੁਰੀ ਆਉਂਦੀ ਆ, ਆਈ ਆਈ ਤੁਰੀ ਜਾਂਦੀ, ਕਿੱਥੇ ਇੱਥੋਂ ਚੁਗ ਲਿਆ, ਫਿਰ ਉਹ ਵੱਟ ਚੁਗੀ, ਉਹ ਉੱਥੇ ਗੱਟੇ ਵਿਚਾਲੇ ਪਏ ਆ, ਫਿਰ ਤੇਰੀ ਮਸ਼ੀਨ ਨੂੰ ਡਿੱਕਾ ਲੱਗ।
ਹਾਂ ਹੂੰ
ਗੱਟੇ ਭੁੱਲ ਜਾਂਦੀਆਂ ਵੀ ਸਾਡੇ ਦੋ ਉੱਥੇ ਪਏ ਸੀ, ਤਿੰਨ ਉੱਥੇ ਪਏ
ਹਾਂ, ਉਹ ਗੱਟਿਆਂ
ਹਾਂ, ਹੁਣ ਅਗਲਾ
ਸੀ।
ਦਾ ਵੀ ਰੌਲਾ ਪੈਂਦਾ
ਆਪਦੀ ਸਿਹਤ ਨਾਲ ਹੀ ਗੱਟੇ ਲਾਉਂਦਾ ਤੁਰਿਆ ਆਉਂਦਾ,
ਆ, ਉਧਰੋਂ ਜਿਹੜਾ ਐ ਨੂੰ ਐ ਨੂੰ ਹੀ ਤੁਰਿਆ ਜਾਂਦਾ ਹੈ।
ਐ ਨੂੰ ਹੀ ਤੁਰਿਆ ਜਾਂਦਾ।
ਵਾਹ ਬਈ, ਲੇਬਰ ਮੰਨ ਕੇ ਚੱਲ ਵੀ ਆਪਾਂ ਉਹ ਧੁਰ ਤੱਕ ਖੰਡਾ ਕੇ ਬਾਤੀ ਤੇ ਉਹਨੇ ਐ ਨੂੰ ਹੀ ਤੁਰੀ ਜਾਣਾ।
ਹਾਂ, ਬਸ ਆਪਦਾ ਐ ਨੂੰ ਹੀ ਤੁਰੇ ਜਾਣਗਾ।
ਇਹਨੂੰ ਕਹਿੰਦੇ ਆ ਕਾਰੀਗਰੀ, ਐ ਆ ਚੰਗੀ ਮਸ਼ੀਨ।
ਵੀ ਜੇ ਆਪਾਂ ਕਹਿ ਦਈਏ ਵੀ ਕੱਲੀ ਮਸ਼ੀਨ ਵੀ ਮਸ਼ੀਨ ਸੁੱਧ ਆ, ਇਹ ਇਹਦੇ ਇਹਨੇ ਲੇਬਰ ਨੂੰ ਕਿੰਨਾ ਸੌਖਾ ਕੀਤਾ, ਇਹਨੂੰ ਜ਼ਿਮੀਂਦਾਰ ਨੂੰ ਕਿੰਨਾ ਸੌਖਾ ਕੀਤਾ।
ਹਾਂ
ਸਾਰਾ ਆਲੂ ਵਿਚਾਲੇ ਸਿੱਟੀ ਜਾਂਦੀ ਨਾਲ ਦੀ ਨਾਲ, ਤਾਂ ਹੀ ਪੱਟਦੇ ਆ ਆਪਾਂ।
ਹਾਂ ਹੂੰ ਇਹਦੇ ਨਾਲ ਕੰਮ ਨਿਬੇੜਾ ਜ਼ਿਆਦਾ ਹੁੰਦਾ।
ਨਵੇੜਾ ਆਪੇ ਹੀ ਆ। ਹੁਣ ਉੱਤੇ ਪਿਆ ਆਲੂ, ਹੁਣ ਜੇ ਇਹੀ ਐਡੇ ਐਡੇ ਡਲਿਆਂ 'ਚ ਪਿਆ ਹੋਵੇ, ਅੱਗੇ ਪੱਟਦੇ ਹੀ ਛੋਟੀਆਂ ਮਸ਼ੀਨਾਂ ਨਾਲ, ਸਿਉਂਦੇ ਨਹੀਂ ਯਾਰ।
ਹੂੰ ਹਾਂ, ਤੇ ਲੱਭੇ ਹੀ ਨਾ। ਹਾਂ, ਤੇ ਥਿਆਉਂਦੇ ਨਹੀਂ, ਨੌ ਰਹਿ ਜਾਂਦੇ ਆ, ਨੌ।
ਆ ਨੌ ਫਿਰ ਆਉਣਾ, ਨੌ ਜਦੋਂ ਐ ਡਲੇ 'ਚ ਵੱਜਦਾ, ਕਿੱਥੇ ਆ ਆਲੂ ਆਲੂ ਇਕੱਠਾ ਕਰਿਆ, ਆਹ ਪੱਲੇ 'ਚ ਪਾਇਆ, ਚੱਲ ਕਰ ਹੈ।
ਹਾਂ ਹਾਂ ਚਾ ਹੂੰ
ਨਹੀਂ ਨਹੀਂ, ਬਹੁਤ ਟਾਈਮ ਘੱਟ ਲੱਗਦਾ, ਤਾਂ ਹੀ ਕੱਲ ਚਗਾਈ ਬਹੁਤ ਹੋ ਗਈ। ਬਾਰਾਂ ਵਜੇ ਆਈ ਆ ਲੇਬਰ ਤੇ ਸਾਢੇ ਬਾਰਾਂ ਵਜੇ ਲੇਬਰ ਲੱਗੀ ਆ।
ਹੂੰ ਤੇ ਮੈਨੂੰ ਐਂ ਲੱਗਦਾ ਵੀ ਪ੍ਰੀਤ, ਜਦੋਂ ਆਪਾਂ ਵੀਡੀਓ ਬਣਾਉਂਦੇ ਹੁੰਦੇ ਉਦੋਂ ਐਂ ਲੱਗਦਾ ਹੁੰਦਾ ਵੀ ਡਿੱਗਰ ਬਾਰੇ ਕੀ ਗੱਲ ਕਰਗੇ, ਤੇ ਮੈਨੂੰ ਐਂ ਲੱਗਦਾ ਵੀ ਜਦੋਂ ਕਿਸਾਨ ਤੋਂ ਪੁੱਛਦੇ ਆ, ਬੰਦਾ ਕਹਿੰਦਾ ਡਿੱਗਰ ਬਾਰੇ ਪੌਣਾ ਘੰਟਾ ਗੱਲ ਕਰ ਸਕਦਾ ਬੰਦਾ। ਚੰਗੇ ਡਿ- ਡਿੱਗਰ ਦੇ ਫਾਇਦੇ ਪੌਣਾ ਘੰਟਾ ਗਿਣਾ ਸਕਦੇ ਆ। ਰਾਮਾ ਜੰਡੂ ਵਾਲਿਓ, ਤੁਹਾਡਾ ਕੰਮ ਸਿਰਾ ਹੈ ਬਈ। ਐਤਕੀ ਸਾਨੂੰ ਪਹਿਲੀ ਵਾਰ ਸੱਤਾਂ ਅੱਠਾਂ ਸਾਲਾਂ 'ਚ ਆਲੂ ਪੱਟਣ ਦਾ ਇੰਨਾ ਆਨੰਦ ਆ ਰਿਹਾ।